ਅੱਜ ਵੀ ਕੰਮ ਕਰ ਰਹੇ ਨੇ। ਮੈਨੂੰ ਤਾਂ ਉਹਨਾਂ ਦੇ ਨਾਂ ਪਤਾ ਟਿਪਸ ਦੇ ਉੱਤੇ, ਔਰ ਬੜੀ ਜਲਦੀ ਉਹਨਾਂ ਦੇ ਨਾਂ ਵੀ ਉਜਾਗਰ ਕਰਾਂਗੇ, ਕਿਉਂਕਿ ਡਰਨ ਵਾਲੇ ਅਸੀਂ ਨਹੀਂ ਹੈਗੇ। ਤੁਸੀਂ ਦੇਖ ਲਓ, ਸ- ਵੈਸਟ ਵਾਲੇ ਐਮਐਲਏ ਦੇ ਸੋਲਾਂ ਅਠਾਰਾਂ ਗਨਮੈਨ ਵਾਪਸ ਲੈ ਲਏ। ਸੈਂਟਰ ਵਾਲੇ, ਸੌਰੀ, ਸੈਂਟਰ ਵਾਲੇ ਦੇ ਅਠਾਰਾਂ ਗਨਮੈਨ ਵਾਪਸ ਲੈ ਲਏ। ਉਹ ਕਿਉਂ ਲਏ? ਕਿਹੜੀ ਮਜਬੂਰੀ ਸੀ? ਤੇ ਅਠਾਰਾਂ ਗਨਮੈਨ ਦਿੱਤੇ ਕਿਉਂ? ਉਹ ਕਿਹੜੀ ਮਜਬੂਰੀ ਸੀ? ਦਿੱਤੇ ਇਸ ਕਰਕੇ ਸੀ ਕਿ ਮਾਇਆ ਜਾ ਰਹੀ ਸੀ, ਤੇ ਵਾਪਸ ਇਸ ਕਰਕੇ ਲੈ ਲਏ ਕਿ ਜਿੰਨੀ ਜਾ ਰਹੀ ਸੀ, ਉਹਦੇ ਨਾਲ ਸੌ ਗੁਣਾ ਜ਼ਿਆਦਾ ਇਕੱਠੀ ਹੋ ਰਹੀ ਸੀ। ਜਿਹੜੀ ਇਕੱਠੀ ਹੋ ਰਹੀ ਸੀ, ਉਹ ਅੱਗੇ ਜਾ ਨਹੀਂ ਸੀ ਰਹੀ, ਤੇ ਜਿਹੜੀ ਅੱਗੇ ਜਾ ਨਹੀਂ ਸੀ ਰਹੀ, ਉਹਦਾ ਦਰਦ ਹੁੰਦਾ ਸੀਗਾ ਵੀ ਯਾਰ, ਇਹ ਮਾਇਆ ਆਈ ਨਹੀਂ। ਆਪਣਿਆਂ ਨਾਲ ਗੇੜੇ, ਉਹ ਜਿਹੜੇ ਆਪਣਿਆਂ ਨਾਲ ਗੇੜੇ ਕੀਤੇ, ਉਹਨਾਂ ਨੂੰ ਪਤਾ ਲੱਗ ਗਿਆ। ਮੈਂ ਇਹ ਨਹੀਂ ਕਹਿੰਦਾ ਕਿ ਸਾਰੀ ਸਰਕਾਰ ਦੇ ਵਿੱਚ ਕਰਪਸ਼ਨ ਹੀ ਕਰਪਸ਼ਨ ਹੈ। ਕਈ ਬੰਦੇ ਬੜੇ, ਐਮਐਲਏ ਵੀ ਚੰਗੇ ਨੇ, ਕਈ ਅਫਸਰ ਬੜੇ ਚੰਗੇ ਨੇ। ਸਾਰੇ ਦੀ ਜ਼ਮੀਰ ਮਰ ਨਹੀਂ ਗਈ, ਪਰ ਜਿਨ੍ਹਾਂ ਦੀ ਮਰੀ ਹੈ, ਉਹ ਖਾ ਰਹੇ ਨੇ, ਤੇ ਜਿਨ੍ਹਾਂ ਦੀ ਨਹੀਂ ਮਰੀ, ਉਹਨਾਂ ਨੇ ਇਹ ਮਾਹੌਲ ਤਿਆਰ ਕਰਤਾ ਨਾ, ਫੜ ਲਿਆ ਨਾ। ਹਲੇ ਇੱਕੋ ਫੜਿਆ ਹੈ, ਸਾਰੇ ਇੱਕੋ ਹੀ ਨੇ। ਪੂਰੀ ਕਾਰਪੋਰੇਸ਼ਨ ਦੇ ਵਿੱਚ ਇਹ ਹਾਲ ਹੈ। ਤੁਸੀਂ ਕਮਿਸ਼ਨਰ ਸਾਹਿਬ ਨੂੰ ਫੋਨ ਕਰੋ, ਫੋਨ ਨਹੀਂ ਚੱਕਣਾ। ਤੁਸੀਂ ਏਟੀਪੀ ਨੂੰ ਫੋਨ ਕਰੋ, ਫੋਨ ਨਹੀਂ ਚੱਕਣਾ। ਤੁਸੀਂ ਕਿਸੇ ਅਫਸਰ ਨੂੰ ਫੋਨ ਕਰ ਲਓ, ਉਹਨੇ ਫੋਨ ਹੀ ਨਹੀਂ ਚੱਕਣਾ। ਤੇ ਜਦੋਂ ਕਿਤੇ ਫੋਨ ਕਰਦੇ ਹੋ ਨਾ ਮਾਇਆ ਦੇਣ ਵਾਸਤੇ, ਤੇ ਮਿੰਟੋ ਮਿੰਟੀ ਫੋਨ ਵੀ ਚੱਕਦੇ, ਫਿਰ WhatsApp ਕਾਲ ਕਰਦੇ ਨੇ। ਫਿਰ ਦੂਜੀ ਗੱਲ ਨਹੀਂ ਕਰਦੇ, WhatsApp ਕਾਲ ਕਰਦੇ ਨੇ, WhatsApp ਤੇ ਗੱਲ ਕਰੋ ਜੀ, WhatsApp ਤੇ ਗੱਲ ਕਰੋ। ਆ ਸਾਡੇ ਦਰਸ਼ਨ ਭਗਤ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਕੌਂਸਲਰ ਸਾਹਿਬਾਨ ਨੇ, ਅੱਜ ਦੱਸ ਕੇ ਆਏ ਮੇਅਰ ਸਾਹਿਬ ਨੂੰ ਕਿ ਤੁਹਾਡੇ ਇੱਕ ਅਫਸਰ ਨੇ ਉਹਨਾਂ ਦੇ ਅਠਾਰਾਂ ਫੋਨ ਨਹੀਂ ਚੱਕੇ ਇੱਕ ਦਿਨ ਦੇ ਵਿੱਚ। ਲਾਈਟਾਂ ਦਾ ਹਾਲ ਦੇਖੋ। ਜਦੋਂ ਤੁਸੀਂ ਪੱਚੀ ਪੱਚੀ ਲਾਈਟਾਂ ਕਹੀਆਂ ਨੇ ਦੇਣੀਆਂ ਨੇ, ਆਮ ਆਦਮੀ ਪਾਰਟੀ ਨੂੰ ਪੱਚੀ ਲਾਈਟਾਂ ਤੇ ਭਾਰਤੀ ਜਨਤਾ ਪਾਰਟੀ ਨੂੰ ਦਸ ਲਾਈਟਾਂ, ਉਹ ਪੰਦਰਾਂ ਕਿੱਥੇ ਗਈਆਂ? ਕੌਣ ਖਾ ਗਿਆ? ਉਹ ਕਿਹਨੂੰ ਦਿੱਤੀਆਂ ਗਈਆਂ? ਸਾਡੇ ਮੀਨੀਆ ਸਾਹਿਬ ਬੈਠੇ ਨੇ, ਇਹਨਾਂ ਨੇ ਦਬਕਾ ਦਬਕਾ ਮਾਰਿਆ, ਇਹਨਾਂ ਨੂੰ ਵੀਹ ਲਾਈਟਾਂ ਮਿਲੀਆਂ, ਪਰ ਲਾਈਟਾਂ ਹੀ ਮਿਲੀਆਂ, ਬਾਕੀ ਸਮਾਨ ਨਹੀਂ ਮਿਲਿਆ। ਉਹ ਕਹਿੰਦੇ ਬਾਕੀ ਸਮਾਨ ਜਿਹੜਾ ਵੇ, ਤੁਸੀਂ ਆਪ ਮੁੱਲ ਲੈ ਲਓ। ਕਹਿਣ ਦਾ ਭਾਵ ਫਿਰ ਦੀਆਂ ਦਸ ਮਿਲੀਆਂ। ਇਹ ਕੌਂਸਲਰਾਂ ਸਾਡੇ ਦਾ ਹਾਲ ਹੈ। ਅੱਜ ਤੱਕ ਚਾਰ ਮਹੀਨੇ 'ਚ ਇੱਕ ਲਾਈਟ ਨਹੀਂ ਮਿਲੀ ਕਿਸੇ ਨੂੰ।